ਵੀ ਸਾਨੂੰ ਇਹਦੇ ਵਿੱਚ ਮੰਦਿਰ ਕਮੇਟੀ ਦੇ ਵਿੱਚ ਸਾਨੂੰ ਜਿਹੜੇ ਅਸੀਂ ਦਸ ਵੀਹ ਬੰਦੇ ਆ, ਇਹਨਾਂ ਨੂੰ ਲਓ। ਉਹ ਕਹਿੰਦੇ ਆ ਵੀ ਅਸੀਂ ਮੰਦਿਰ ਦਾ ਸਾਡੇ ਪਿੰਡ 'ਚ ਅਸੀਂ ਚਲਾਵਾਂਗੇ। ਇਸ ਗੱਲ ਤੇ ਮੇਰੀ ਡੀਸੀ, ਐਸਐਸਪੀ, ਐਸਪੀਐਚ ਤੇ ਡੀਐਸਪੀ ਰੂਰਲ, ਇਹਨਾਂ ਨਾਲ ਅੱਜ ਵੀ ਗੱਲ ਹੋਈ। ਉਹਨਾਂ ਨੇ ਸਾਨੂੰ ਕੱਲ੍ਹ ਫੋਨ ਕੀਤੇ ਵੀ ਤੁਸੀਂ ਇਕੱਠ ਰੱਖਿਆ, ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਆ। ਉਹਨਾਂ ਨੇ ਸਾਨੂੰ ਸਵੇਰੇ ਬੁਲਾਇਆ। ਮੈਂ ਪ੍ਰਧਾਨ ਜੀ ਦੇਖੋ, ਪ੍ਰਸ਼ਾਸਨ ਨੇ ਜਦੋਂ ਬੁਲਾਇਆ ਤਾਂ ਗੱਲ ਸੁਣਨ ਦਾ ਹੱਕ ਹੈ। ਅੱਡ ਅੱਡ ਵਿਚਾਰ ਹੋ ਸਕਦੇ ਆ, ਪਰ ਗੱਲ ਸੁਣਨ ਦਾ ਹੱਕ ਹੈ। ਉਹਨਾਂ ਨੇ ਜਦੋਂ ਸਾਨੂੰ ਬੁਲਾਇਆ, ਮੈਂ ਉਹਨਾਂ ਨੂੰ ਦੋ ਟੁੱਕ ਗੱਲ ਕਹੀ, ਇਹ ਸਾਡੀ ਜਥੇਬੰਦੀ ਹੈ, ਇਹ ਤਖਤ ਹੈ, ਇੱਥੇ ਕੁੱਲ ਬੰਦਾ ਮਰਿਆਦਾ ਨਾਲ ਮੱਥਾ ਟੇਕਦਾ ਹੈ। ਕੁਝ ਬੰਦੇ ਆਪਦੇ ਰਾਜਨੀਤਿਕ ਭਰਾ ਦੀ ਛਤਰ ਛਾਇਆ 'ਚ ਇਹਦੇ ਵਿੱਚ ਵੜ ਨਹੀਂ ਸਕਦੇ ਤੇ ਸਾਨੂੰ ਇਹ ਕਿਸੇ ਕੀਮਤ ਤੇ ਮਨਜ਼ੂਰ ਨਹੀਂ, ਚਾਹੇ ਦੁਨੀਆ ਇੱਧਰ ਦੀ ਇੱਧਰ ਹੋ ਜਾਏ, ਪਰ ਸਾਨੂੰ ਇਹ ਕਿਸੇ ਕੀਮਤ ਤੇ ਮਨਜ਼ੂਰ ਨਹੀਂ। ਸਾਡੀਆਂ ਆਪਦੀਆਂ ਸੰਸਥਾਵਾਂ ਨੇ, ਆਪਦੀਆਂ ਜਥੇਬੰਦੀਆਂ ਨੇ, ਆਪਦੇ ਰੱਖ ਰਖਾਵ ਨੇ, ਰਜਿਸਟਰ ਹੋਈਆਂ ਨੇ, ਸਾਡੀਆਂ ਸਭਾਵਾਂ ਦੀਆਂ ਮੀਟਿੰਗਾਂ ਹੋ ਗਏ, ਮਤੇ ਪੈਂਦੇ ਐ, ਮਤੇ ਪੈ ਕੇ ਕਾਰਜਕਾਰਨੀਆਂ ਬਣਦੇ ਐ। ਜੇ ਇਹ ਚੀਜ਼ਾਂ ਕਰਨੀਆਂ ਤਾਂ ਫੇਰ ਪਹਿਲਾ ਪੰਜਾਬ ਡੇਢ ਦੋ ਸਾਲ ਅੱਜ ਧਰਨਿਆਂ 'ਚ ਰਿਹਾ ਤੇ ਮਸਾਂ ਚੱਕੇ ਗਏ। ਅੱਜ ਜੇ ਇਸ ਤਖਤ ਤੇ ਇਹ ਲੋਕ ਇਹੋ ਜਿਹਾ ਕੰਮ ਕਰਦੇ ਆ, ਜੇ ਪ੍ਰਸ਼ਾਸਨ ਅੱਖਾਂ ਬੰਦ ਕਰਦਾ, ਇਹ ਗੱਲ ਮੈਂ ਉਹਨਾਂ ਨੂੰ ਕੁਰਸੀ ਤੇ ਬੈਠਿਆਂ ਨੂੰ ਸਾਹਮਣੇ ਕਹਿ ਕੇ ਆਇਆ, ਤੁਹਾਡੀਆਂ ਅੱਖ ਬੰਦ ਅੱਖਾਂ ਬੰਦ ਕਰਨ ਨਾਲ ਕਬੂਤਰ ਜੇ ਅੱਖਾਂ ਬੰਦ ਕਰ ਲੇ ਤਾਂ ਬਿੱਲੀ ਭੱਜਦੀ ਨਹੀਂ। ਜੇ ਤੁਸੀਂ ਅੱਜ ਪ੍ਰਸ਼ਾਸਨ ਨੇ ਇਸ ਰਜਿਸਟਰਡ ਸੰਸਥਾ ਜਿਹਦੇ ਨਾਲ ਤੁਸੀਂ ਹਰ ਛਮਾਹੀ ਮੇਲੇ ਤੇ ਸਾਡੇ ਤੋਂ ਪ੍ਰਬੰਧਨ ਸਹਿਯੋਗ ਦਿੰਦੇ ਹੋ, ਤਾਂ ਸਾਰਾ ਸਾਲ ਸਾਡੇ ਤੋਂ ਪ੍ਰਬੰਧਨ 'ਚ ਸਹਿਯੋਗ ਲੈਂਦੇ ਹੋ, ਜੇ ਤੁਸੀਂ ਅੱਜ ਇਹਨਾਂ ਲਗਾੜੇ ਬੰਦਿਆਂ ਦੇ ਖਿਲਾਫ ਕਾਰਵਾਈ ਨਾ ਕੀਤੀ, ਅਸੀਂ ਜੱਦੋ ਜਹਿਦ ਤਾਂ ਕਰਦੇ ਰਹਾਂਗੇ, ਪਰ ਇਹ ਪੰਜਾਬ 'ਚ ਇੱਕ ਨਵੀਂ ਰੀਤ ਚੱਲ ਪੂਗੀ ਜਿਹੜੀ ਕਦੇ ਅੱਤਵਾਦ ਦੇ ਦੌਰਾਨ ਵੀ ਨਹੀਂ ਚੱਲੀ ਕਿ ਮੰਦਰ, ਗੁਰਦੁਆਰੇ, ਡੇਰੇ, ਮਸੀਤਾਂ 'ਚ ਕਿਸੇ ਲਗਾੜਿਆਂ ਨੇ ਵੜ ਕੇ ਕਬਜ਼ੇ ਨਹੀਂ ਕੀਤੇ। ਉੱਥੇ ਧਰਮ ਇਕੱਠਾ ਰਿਹਾ ਤੇ ਪੰਜਾਬ ਦੇ ਲੋਕ ਧਰਮ ਦੇ ਨਾਲ ਇਕਜੁੱਟ ਹੋ ਕੇ ਕੰਮ ਕਰਦੇ ਆ। ਉਹਨਾਂ ਨੇ ਮੈਨੂੰ ਆਸ਼ਵਾਸਨ ਵੀ ਦਿੱਤਾ, ਪ੍ਰਧਾਨ ਜੀ ਮੇਰੇ ਨਾਲ ਸੀ, ਆਸ਼ਵਾਸਨ ਦਿੱਤਾ, ਪਰ ਮੈਂ ਉਹਨਾਂ ਨੂੰ ਕਿਹਾ ਸਾਡੀ ਜੰਗ ਜਾਰੀ ਰਹੂਗੀ, ਸਾਡੇ ਬੰਦੇ ਪ੍ਰਬੰਧਨ ਕਮੇਟੀ ਉੱਥੇ ਕਾਬਜ਼ ਰਹੂਗੀ, ਸਾਡੀ ਪ੍ਰਬੰਧਨ ਕਮੇਟੀ ਦੇਖ ਰੇਖ ਕਰੂਗੀ। ਸਰਕਾਰ ਨੂੰ ਕੋਈ ਗੱਲਬਾਤ ਗਿਲਾ ਸ਼ਿਕਵਾ ਹੁੰਦਾ ਤਾਂ ਉਹ ਤਾਂ ਕੋਈ ਚਾਰਾਜੋਈ ਕਰ ਸਕਦੀ ਹੈ, ਪਰ ਇਹ ਬੰਦੇ ਸਾਡੇ ਤੇ ਦਖਲਅੰਦਾਜ਼ੀ ਨਹੀਂ ਕਰ ਸਕਦੇ। ਇਸ ਕਰਕੇ ਜਿਹੜਾ ਵੀ ਬੁਲਾਰਾ ਸਤਿਕਾਰਯੋਗ ਬੋਲਣਾ ਚਾਹੁੰਦਾ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਤਾਂ ਉਹ ਏਜੰਡੇ ਤੋਂ ਦੂਰ ਨਾ ਜਾਵੇ। ਜੇ ਉਹਦੇ ਮਨ 'ਚ ਕੋਈ ਬਲਬਲਾ ਗਰਮ ਬੋਲਣ ਦਾ ਵੀ ਹੈ ਤਾਂ ਕਿਸੇ ਜਾਤੀ ਵਿਸ਼ੇਸ਼ ਦੇ ਉਲਟ ਨਾ ਬੋਲੇ, ਕਿਉਂਕਿ ਸਾਡੀ ਗੱਲ ਲਗਾੜਿਆਂ ਦੇ ਤੇ ਦੰਗੇਬਾਜ਼ਾਂ ਦੇ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲਿਆਂ ਦੇ ਖਿਲਾਫ ਹੈ। ਅਸੀਂ ਸਾਰੀਆਂ ਜਾਤੀਆਂ, ਸਾਰੇ ਧਰਮ ਅਸੀਂ ਇਕੱਠੇ ਹਾਂ। ਤਾਂ ਇਹ ਮੇਰੀ ਬੇਨਤੀ ਹੈ, ਇਸ ਤੋਂ ਬਾਅਦ ਜਿਹੜਾ ਵੀ ਜਥੇਬੰਦੀ 'ਚੋਂ ਕੋਈ ਬੰਦਾ ਬੋਲਣਾ ਚਾਹੁੰਦਾ ਹੈ ਉਹ ਆਪਦਾ, ਕਿਉਂਕਿ ਸਾਰੇ ਭਰਾ ਆ, ਦੂਰੋਂ ਨੇੜੇ ਵੀ ਆਏ ਆ, ਸ਼ਹਿਰ ਚੋਂ ਵੀ ਹੈ, ਸਤਿਕਾਰਯੋਗ ਹੈ, ਸਾਡੇ ਰਾਜਨੀਤਿਕ ਸ਼ਖਸੀਅਤਾਂ ਵੀ ਅੱਡ ਅੱਡ ਆਈਆਂ ਨੇ, ਸਭ ਟਾਈਮ ਲਾਉਣਗੇ। ਤਾਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਜੇ ਸੰਖੇਪ ਰੱਖਣਗੇ ਤਾਂ ਬਹੁਤ ਬਹੁਤ ਧੰਨਵਾਦ। ਆਹ ਸਾਡੀ ਗੱਲ ਹੈ, ਤੁਹਾਡੀ ਜੋ ਵੀ ਰਾਏ ਮਸ਼ਵਰਾ ਹੈ ਆਪਾਂ ਰਲ ਕੇ ਉਸ ਤੇ ਅਮਲੀ ਜਾਮਾ ਦੇਵਾਂਗੇ। ਸਾਡੇ ਸਟੇਜ ਸੈਕਟਰੀ ਨੇ, ਜਿਹੜਾ ਕੋਈ ਸਾਥੀ ਬੋਲਣਾ ਚਾਹੁੰਦਾ ਹੈ ਉਹ ਆਪਦਾ ਪਲੀਜ਼, ਕਈ ਵਾਰ ਕਿਉਂਕਿ ਸਟੇਜ ਸੈਕਟਰੀ ਨੂੰ ਨਾਮ ਨਹੀਂ ਪਤਾ ਹੁੰਦੇ, ਕਈ ਵਾਰ ਬਹੁਤ ਸਤਿਕਾਰਤ ਬੰਦਾ ਪਿੱਛੇ ਰਹਿ ਜਾਂਦਾ, ਉਹਦਾ ਬੋਲਣ ਦਾ ਮਨ ਹੁੰਦਾ, ਵਿਚਾਰ ਦੱਸਣਾ ਚਾਹੁੰਦਾ, ਨਹੀਂ ਦੱਸੇ ਜਾਂਦੇ, ਤਾਂ ਉਹ ਆਪਦਾ ਸਟੇਜ ਸੈਕਟਰੀ ਸਾਹਿਬ ਨੂੰ ਨਾਮ ਲਿਖਾ ਦੇ ਤੇ ਆਪਾਂ ਸਾਰੇ ਅਦਬ ਨਾਲ ਆਈਂ ਬੈਠੇ ਹੋਏ ਮੀਟਿੰਗ ਦੀ ਕਾਰਗੁਜ਼ਾਰੀ ਨੂੰ ਅੱਗੇ ਚਲਾਵਾਂਗੇ। ਬਹੁਤ ਬਹੁਤ ਧੰਨਵਾਦ, ਜੈ ਸ਼੍ਰੀ ਰਾਮ। ਕਹੀ ਗਏ ਇਹ ਹਾਂ ਹੁਣ ਕਰੀ। ਹੁਣ ਮੁੱਦਾ ਕੀ ਹੈ? ਨਾ ਤਾਂ ਮੁੱਦਾ ਰਾਜਨੀਤਿਕ ਸੀ, ਨਾ ਹੀ ਮੁੱਦਾ ਕਿਸੇ ਜਾਤੀ ਬਰਾਦਰੀ ਦਾ, ਹਿੰਦੂ, ਸਿੱਖ, ਮੁਸਲਮਾਨ ਦਾ। ਗੱਲ ਹੈ ਵੀ ਕੁਝ ਲਗਾੜੇ ਬੰਦੇ, ਕੁਝ ਗੰਦੇ ਬੰਦੇ, ਮਾਈਸਰਖਾਨੇ 'ਚ ਤਿੰਨ ਮੰਦਿਰ ਹੈ, ਜਿਹੜਾ ਸੱਜੇ ਤੇ ਖੱਬੇ ਮੰਦਿਰ ਹੈ, ਉਹਨਾਂ 'ਚ ਵੀ ਇਹਨਾਂ ਕਾਰਨਾਂ ਕਰਕੇ ਡਿਸਪਿਊਟ ਚੱਲਦੇ ਹੋਏ ਕੋਰਟ ਕੇਸ ਤੇ ਹੋਰ ਲਿਟੀਗੇਸ਼ਨ ਸ਼ਾਇਦ ਚੱਲ ਰਹੀ ਹੈ। ਜਿਹੜਾ ਬੰਦਾ ਐਮਐਲਏ ਦਾ ਭਰਾ ਹੈ, ਉਹਦਾ ਕਿਰਦਾਰ ਵੀ ਪੂਰੀ ਮੰਡੀ 'ਚ ਇਹ ਹੈ ਵੀ ਹਰੇਕ ਨੂੰ ਮਾੜਾ ਚੰਗਾ ਬੋਲਦਾ ਤੇ ਗਲਤ ਬੋਲਦਾ ਸੀ। ਜਦੋਂ ਕੈਮਰੇ ਬੰਦ ਕਰਕੇ ਵੜਨ ਨਹੀਂ ਦਿੱਤਾ, ਉੱਥੇ ਜਿਹੜੇ ਸਿਕਿਉਰਿਟੀ ਵਾਲੇ ਸੀ, ਜਿਹੜੇ ਆਪਣੇ ਰੱਖੇ ਹੋਏ ਸੀ, ਉਹ ਉਹਨਾਂ ਨਾਲ ਰਲੇ ਸੀ, ਉਹ ਵੀ ਉਹਨਾਂ ਦੇ ਨਾਲ ਰਲ ਕੇ ਕੰਮ ਕਰਦੇ ਸੀ। ਉਸ ਤੋਂ ਬਾਅਦ ਅਗਲੇ ਦਿਨ ਅਸੀਂ ਫਿਰ ਇੱਕ ਸ਼ਿਸ਼ਟਾਚਾਰ ਦੇ ਤਹਿਤ
ਪੰਜਾਬ ਸਰਕਾਰ।
ਮਾਈਸਰਖਾਨਾ ਜੋ ਸਾਢੇ ਚਾਰ ਸੌ ਪੰਜ ਸੌ ਸਾਲ ਪ੍ਰਾਚੀਨ ਮੰਦਿਰ ਹੈ, ਜਿੱਥੇ ਜਵਾਲਾ ਮਾਤਾ ਜੀ ਦੀ ਜੋਤ ਪ੍ਰਜਵਲਿਤ ਹੁੰਦੀ ਹੈ, ਉੱਥੇ ਸਾਲ 'ਚ ਦੋ ਮੇਲੇ ਨਰਾਤਿਆਂ 'ਚ ਲੱਗਦੇ ਆ, ਨਰਾਤਿਆਂ ਦੇ ਦਿਨ ਨੇ।
ਦਾ ਪ੍ਰਬੰਧ ਕਰਵਾਓ।
ਤਾਂ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਹੈ ਸੁਖਬੀਰ ਸਿੰਘ, ਉਹਦੀ ਸ਼ਹਿ ਤੇ ਉਹਦੇ ਭਰਾ ਨੇ ਡੇਢ ਦੋ ਸੌ ਬੰਦਾ ਇਹਨਾਂ ਨਰਾਤਿਆਂ ਦੇ ਸ਼ੁਭ ਦਿਨਾਂ 'ਚ ਉਹਦੇ ਵਿੱਚ ਜੁੱਤਿਆਂ ਨਾਲ ਵੜੇ, ਬੇਅਦਬੀ ਕੀਤੀ, ਪ੍ਰਸ਼ਾਦ ਵਾਲੇ ਕਮਰੇ 'ਚ ਜੁੱਤਿਆਂ ਨਾਲ ਵੜੇ, ਜੂਠ ਪਾਈ, ਉਹਦੇ ਨਾਲ ਉਹ ਤੋਂ ਬਾਅਦ 'ਚ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਸਾਡੀ ਜਿਹੜੀ ਮੈਨੇਜਿੰਗ ਕਮੇਟੀ ਸੀ ਉਹਨਾਂ ਗਾਲੀ ਗਲੋਚ ਕੀਤਾ, ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢੇ। ਸਾਡੇ ਪ੍ਰਧਾਨ ਤੇ ਸੈਕਟਰੀ ਨੂੰ ਚਾਰ ਘੰਟੇ ਬੰਧਕ ਬਣਾ ਕੇ ਰੱਖਿਆ।
ਸਾਰੀ ਰਾਤ ਇੱਥੇ ਹੀ ਆ ਜੀ।
ਉੱਥੇ ਫਿਰ ਬੰਧਕ ਬਣਾਉਣ ਤੋਂ ਬਾਅਦ ਉਹਨਾਂ ਨੂੰ ਆਪਦੇ ਪੈਰਾਂ 'ਚ ਬਹਿਣ ਨੂੰ ਕਿਹਾ, ਉਹਦਾ ਤੋਂ ਅਸਤੀਫਾ ਮੰਗਿਆ, ਆਪਦੀਆਂ ਮੰਗਾਂ ਰੱਖੀਆਂ।
ਖਾਵਾਂਗੇ ਜੀ ਲੰਗਰ।
ਤਾਂ ਅਸੀਂ ਇਸ ਗੱਲ ਦਾ ਵਿਰੋਧ ਕੀਤਾ। ਛੇ ਤਰੀਕ ਨੂੰ ਅਸੀਂ ਕੰਪਲੇਂਟ ਫਾਈਲ ਕੀਤੀ ਐਸਐਸਪੀ ਤੇ ਡੀਸੀ ਸਾਹਿਬ ਦੇ ਮੂਹਰੇ ਵੀ ਜਿਹੜੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਮੈਂ ਆਪ ਜੀ ਦੇ ਮਾਧਿਅਮ ਨਾਲ ਇੱਕ ਗੱਲ ਹੋਰ ਕਹਿਣਾ ਚਾਹੁੰਦਾ। ਇਹ ਜਿਹੜੀ ਧਰਤੀ ਹੈ ਜਿੱਥੇ ਜਵਾਲਾ ਮਾਤਾ ਦੀ ਜੋਤ ਆਉਂਦੀ ਹੈ, ਇਹ ਜਵਾਲਾ ਮਾਤਾ ਸਾਕਸ਼ਾਤ ਉੱਥੇ ਆਪ ਆਉਂਦੇ ਹੈ। ਉੱਥੇ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ, ਜਦੋਂ ਔਰੰਗਜ਼ੇਬ ਦਾ ਜ਼ੁਲਮ ਸੀ, ਉਹਦੇ ਪੰਡਤ ਤੇ ਹਿੰਦੂ ਲੋਕ ਕਸ਼ਮੀਰ ਤੋਂ ਉਹਨਾਂ ਨੂੰ ਨਾਲ ਲੈ ਕੇ ਜਦੋਂ ਜਾ ਰਹੇ ਸੀ, ਤਾਂ ਮਾਤਾ ਦੇ ਚਰਨਾਂ 'ਚ ਨਮਨ ਹੋ ਕੇ ਇੱਥੇ ਸਿਮਰਨ ਕਰਕੇ ਮਾਤਾ ਦਾ ਆਸ਼ੀਰਵਾਦ ਲੈ ਕੇ ਗਏ। ਤਾਂ ਕਹਿਣਾ ਮੈਂ ਕਿ ਚਾਹੁੰਦਾ, ਮੈਸਰ ਖਾਨੇ ਦੇ ਵਿੱਚ ਨੌਵੀਂ ਪਾਤਸ਼ਾਹੀ ਜਿਨ੍ਹਾਂ ਦੇ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਦਸੰਬਰ 'ਚ ਸ਼ਹੀਦੀ ਦਿਹਾੜਾ ਹੈ, ਉਹ ਵੀ ਇੱਥੇ ਆਏ ਸੀ। ਪਿੰਡ ਵਾਲਿਆਂ ਨੂੰ ਮੇਰਾ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਗੁਰੂ ਦੇ ਨਿਮਾਣੇ ਦਾਸ ਹੋ, ਤੁਸੀਂ ਮਾਤਾ ਦੀ ਸੇਵਾ ਕਰਦੇ ਆਏ ਹੋ, ਤੁਹਾਨੂੰ ਮਾਤਾ ਦੇ ਵਾਸੇ ਦੇ ਨਾਲ ਵਪਾਰ ਮਿਲਦਾ ਹੈ, ਕਾਰੋਬਾਰ ਮਿਲਦਾ ਹੈ, ਵਿਕਾਸ ਮਿਲਦਾ ਹੈ, ਤੁਹਾਡਾ ਤੁਹਾਨੂੰ ਸਾਰੇ ਬੱਚਿਆਂ ਨੂੰ ਸਾਰੇ ਸਿਸਟਮ ਮਿਲਦੇ ਹੈ। ਤਾਂ ਤੁਸੀਂ ਅਜਿਹਾ ਕੋਈ ਵੀ ਦਾਗ ਆਪਦੇ ਪਿੰਡ ਵਾਲਿਆਂ ਦੀ ਝੇਪ ਦੇ ਵਿੱਚ ਜਿਹੜੇ ਬੰਦਿਆਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਮੌਜੂਦਾ ਐਮਐਲਏ, ਕਈ ਵਾਰ ਕੀ ਹੁੰਦਾ ਕਿ ਪਿੰਡ ਦੀ ਲੋਕਲ ਝੇਪ ਹੁੰਦੀ ਹੈ ਵੀ ਸਾਡੇ ਪਿੰਡ ਦੇ ਅਸੀਂ ਬੋਲ ਨਹੀਂ ਸਕਦੇ, ਪਰ ਇਹਨਾਂ ਚੀਜ਼ਾਂ ਦੇ ਇਤਿਹਾਸ ਸਦੀਆਂ ਤੱਕ ਲਿਖੇ ਜਾਣੇ ਆ। ਇਹ ਪਿੰਡ ਦੇ ਵਿੱਚ ਹਮੇਸ਼ਾ ਜਦੋਂ ਕਦੇ ਇਤਿਹਾਸ ਲਿਖਿਆ ਗਿਆ ਉਦੋਂ ਆਊਗਾ ਪਿੰਡ ਵਾਲਿਆਂ ਨੇ ਚੁੱਪੀ ਸਾਧ ਲਈ ਸੀ, ਸਾਥ ਤਾਂ ਨਹੀਂ ਦਿੱਤਾ ਉਹਨਾਂ ਦਾ ਪਰ ਚੁੱਪੀ ਸਾਧ ਲਈ ਸੀ। ਔਰ ਇੱਕ ਗੱਲ, ਜਿਹੜੇ ਬੱਚੇ ਉਹਨਾਂ ਘਰਾਂ ਦੇ ਜਿਨ੍ਹਾਂ ਦੇ ਮਾਪਿਓ ਇਹਦੇ ਵਿੱਚ ਵੜੇ, ਜਿਨ੍ਹਾਂ ਦੇ ਘਰ ਵਾਲੇ ਵੜੇ, ਭਰਾ ਵੜੇ ਜਾਂ ਪਿਓ ਵੜੇ, ਚਾਚੇ ਵੜੇ, ਧੱਕੇ ਨਾਲ ਵੜੇ, ਉਹਨਾਂ ਬੱਚਿਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਤੁਸੀਂ ਆਪਦੇ ਉਹਨਾਂ ਪਰਿਵਾਰ ਦੇ ਮੈਂਬਰਾਂ ਨੂੰ ਇਹ ਜ਼ਰੂਰ ਪੁੱਛੋ ਵੀ ਤੁਸੀਂ ਕੀ ਲੈਣ ਗਏ ਸੀ।
ਕੀ ਕਾਰਵਾਈ ਦੀ ਮੰਗ ਮੰਗ
ਮੈਂ ਕਾਰਵਾਈ ਦੀ ਮੰਗ ਦੇ ਨਾਲ ਇਹ ਵੀ ਦੱਸਦਾ, ਜਿਹੜੇ ਬੰਦਿਆਂ ਨੇ ਇਹੋ ਜਿਹਾ ਕੁਝ ਕੀਤਾ ਹੈ, ਮੈਂ ਇਹ ਕੁਝ ਮੈਂ ਕੋਈ ਵਿਦਵਾਨ ਗਿਆਨੀ ਜਾਂ ਕੋਈ ਸੰਤ ਤਾਂ ਹੈ ਨਹੀਂ, ਪਰ ਇਹ ਸ੍ਰਿਸ਼ਟੀ ਦਾ ਨਿਯਮ ਹੈ, ਜਿਨ੍ਹਾਂ ਨੇ ਵੀ ਕੋਈ ਬੇਅਦਬੀਆਂ ਕੀਤੀਆਂ ਜਾਂ ਕਿਸੇ ਧਰਮ ਨਾਲ ਛੇੜਛਾੜ ਕੀਤੀ ਹੈ, ਉਹਨਾਂ ਦੇ ਕੀੜੇ ਪੈਂਦੇ ਆ, ਸੁੰਡ ਚੱਲਦੇ ਆ, ਉਹਨਾਂ ਦੇ ਕੋਹੜ ਪਊਗਾ, ਕਾਰੋਬਾਰ ਖਤਮ ਹੋਊਗਾ, ਵੰਸ਼ ਦਾ ਨਾਸ਼ ਹੋਊਗਾ, ਕਿਉਂਕਿ ਦਾਤੀ ਦੇ ਚਰਨਾਂ 'ਚ ਅਜਿਹੀ ਬੇਅਦਬੀ ਮਨਜ਼ੂਰ ਨਹੀਂ। ਸਾਡੀ ਇੱਕੋ ਹੀ ਮੰਗ ਹੈ, ਅਸੀਂ ਪ੍ਰਸ਼ਾਸਨ ਨੂੰ ਇੱਕੋ ਹੀ ਕਿਹਾ ਵੀ ਸਾਡਾ ਪਰਚਾ ਉਹਨਾਂ ਦੇ ਖਿਲਾਫ ਦਰਜ ਕਰੋ, ਪਰਚਾ ਦਰਜ ਕਰਕੇ ਗ੍ਰਿਫਤਾਰੀ ਕਰੋ। ਅਸੀਂ ਮੰਦਿਰ ਦਾ ਪ੍ਰਬੰਧਨ ਲੋਕਾਂ ਦੀ ਸੇਵਾ ਵਾਸਤੇ ਦੇਖਦੇ ਹਾਂ, ਮਹਾਵੀਰ ਦਲ ਦੇਖਦਾ, ਸਾਰੀ ਸਮੁੱਚੀ ਕਾਇਨਾਤ ਅੱਜ ਇੱਥੇ ਆਈ ਹੈ। ਇਹ ਕਾਇਨਾਤ ਇਹ ਚਾਹੁੰਦੀ ਹੈ ਕਿ ਸਾਰੀ ਚੀਜ਼ ਉਸੇ ਤਰੀਕੇ ਨਾਲ ਚੱਲੇ। ਧਰਮਾਂ ਦੀ ਜਿਹੜੀ ਲੜਾਈ ਹੈ, ਇਹ ਧਰਮ ਦੀ ਲੜਾਈ ਅੱਗ ਵਰਗੀ ਹੁੰਦੀ ਹੈ। ਇਹਦੇ ਵਿੱਚ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅੱਖਾਂ ਬੰਦ ਨਹੀਂ ਕਰਨੀਆਂ ਚਾਹੀਦੀਆਂ, ਇਹਦੇ ਵਿੱਚ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜੇ ਕਹਿੰਦੇ ਆ ਕਬੂਤਰ ਅੱਖਾਂ ਮੀਚ ਲੈ ਬਿੱਲੀ ਨਹੀਂ ਭੱਜਦੀ। ਅੱਜ ਤੁਸੀਂ ਇਹਨਾਂ ਬੰਦਿਆਂ ਨੂੰ ਜੇ ਸ਼ਹਿ ਦੇਤੀ ਮੰਦਿਰ 'ਚ ਕਬਜ਼ਾ ਕਰਨ ਦੀ ਜਾਂ ਕੋਈ ਹੋਰ ਚੀਜ਼ ਕਰਾਉਂਦੀ, ਕੱਲ ਨੂੰ ਇਹ ਨਾਲ ਵਾਲੇ ਕਾਲਜਾਂ 'ਚ ਵੜਨਗੇ, ਪਰਸੋਂ ਨੂੰ ਇਹ ਜ਼ਮੀਨਾਂ 'ਚ ਵੜਨਗੇ, ਚੌਥੇ ਨੂੰ ਇਹ ਡੇਰਿਆਂ 'ਚ ਵੜਨਗੇ, ਪੰਜਵੇਂ ਨੂੰ ਲੋਕਾਂ ਦੀਆਂ ਦੁਕਾਨਾਂ 'ਚ ਵੜਨਗੇ, ਫਿਰ ਤੁਹਾਨੂੰ ਨਸ਼ਿਆਂ ਵਾਂਗੂ ਰੋਕਣਾ ਔਖਾ ਹੋ ਜਾਊਗਾ। ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।